ਕੱਲ ਇੱਕ ਮੁੱਠਭੇੜ ਦਾ ਸੀਨ ਸਾਹਮਣੇ ਆਇਆ ਸੀ, ਜਿਹਦੇ ਵਿੱਚ ਦੋ ਜਿਹੜੇ ਬਦਮਾਸ਼ ਆ ਉਹ ਜ਼ਖਮੀ ਹੋਏ। ਸਰ, ਕੀ ਉਹਨਾਂ ਤੋਂ ਸਾਹਮਣੇ ਆਇਆ ਸਰ?
ਜੀ, ਇੱਕ 15 ਤਾਰੀਖ ਨੂੰ ਇੱਕ ਵਾਰਦਾਤ ਹੋਈ ਸੀਗੀ, ਜਿਹਦੇ ਵਿੱਚ ਰਿਲਾਇੰਸ ਪੈਟਰੋਲ ਪੰਪ ਤੇ ਤਿੰਨ ਆਰਮਡ ਸਨੈਚਰਸ ਨੇ ਜਿਹੜਾ ਹੈਗਾ ਉਹ 50,000 ਕੈਸ਼ ਸਨੈਚ ਕੀਤਾ ਸੀਗਾ ਗਨ ਪੁਆਇੰਟ ਤੇ। ਤੇ ਉਸ ਤੋਂ ਬਾਅਦ ਜਿਹੜੀ ਰਿਪੋਰਟ ਹੋਇਆ, ਉਹ ਹੋਇਆ ਕਿ ਇੱਕ ਇਨਸੀਡੈਂਟ ਇਹਨਾਂ ਨੇ ਕੀਤਾ, ਜਿਹਦੇ ਵਿੱਚ ਇੱਕ ਮੋਟਰਸਾਈਕਲ ਖੋਹ ਕੀਤਾ ਇੱਕ ਪ੍ਰਵਾਸੀ ਮਜ਼ਦੂਰ ਤੋਂ ਇਹਨਾਂ ਨੇ ਨਸਰਾਲੇ ਦੇ ਨੇੜੇ ਪੁਲਿਸ ਸਟੇਸ਼ਨ ਬੁੱਲੋਵਾਲ ਦੇ ਏਰੀਏ ਵਿੱਚ। ਤੇ ਉਸੇ ਦੀ ਕੜੀ ਵਿੱਚ ਇਹਨਾਂ ਨੇ ਇੱਕ ਹੋਰ ਇਨਸੀਡੈਂਟ ਨੂੰ ਅੰਜਾਮ ਦਿੱਤਾ, ਜਿਹੜਾ ਦਸੂਹੇ 'ਚ ਇੱਕ ਪੈਟਰੋਲ ਪੰਪ ਤੇ ਖੋਹ ਕੀਤੀ ਗਈ 17 ਤਾਰੀਖ ਨੂੰ। ਤੇ ਆਹ ਕ੍ਰਿਮੀਨਲਸ ਦੀ ਭਾਲ ਜਿਹੜੀ ਸੀਗੀ, ਉਹ ਸਾਡੀ CIA ਦੀ ਟੀਮ, ਪੁਲਿਸ ਸਟੇਸ਼ਨ ਬੁੱਲੋਵਾਲ ਦੀ team, police station model town ਦੀ ਟੀਮ, DSP R ਦੀ ਨਿਗਰਾਨੀ ਹੇਠ, SPD ਦੀ ਨਿਗਰਾਨੀ ਹੇਠ ਕਰ ਰਹੇ ਸੀਗੇ। ਤੇ ਸਾਨੂੰ ਕਾਫੀ ਵਾਈਟਲ ਕਲੂਜ਼ ਸੀਗੇ ਇਹਦੇ ਬਾਰੇ। ਤੇ ਜਦੋਂ ਇਹਨਾਂ ਦੀ ਟੀਮ ਨੂੰ ਚੇਸ ਕਰ ਰਹੇ ਸੀਗੇ, ਸਾਡੀ ਟੀਮ ਕੋਲੇ ਕੁਝ ਇਨਪੁਟ ਸੀਗੇ। ਤੇ ਕੱਲ ਸਵੇਰੇ ਜਦੋਂ ਸਾਡੀ CIA ਦੀ ਟੀਮ, SHO Bullowal ਦੀ ਟੀਮ ਤੇ ਬਾਕੀ ਪੁਲਿਸ ਪਾਰਟੀ ਜਿਨ੍ਹਾਂ ਨੂੰ ਚੇਸ ਕਰਕੇ ਜਦੋਂ ਇੱਕ ਮੋਟਰਸਾਈਕਲ ਤੇ ਦੋ ਸਵਾਰਾਂ ਤੇ ਘੇਰਾ ਪਾਇਆ ਗਿਆ, ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ, ਤੇ ਜਿਹਦੇ ਰਿਟੈਲੀਏਸ਼ਨ 'ਚ, ਸੈਲਫ ਡਿਫੈਂਸ 'ਚ ਪੁਲਿਸ ਨੂੰ ਵੀ ਫਾਇਰ ਕਰਨਾ ਪਿਆ ਤੇ ਐਕਸਚੇਂਜ ਆਫ ਫਾਇਰ 'ਚ ਜਿਹੜੇ ਹੈਗੇ ਦੋ ਜਿਹੜੇ ਦੋਸ਼ੀ ਹੈਗੇ, ਉਹਨਾਂ ਤੇ ਗੋਲੀਆਂ ਲੱਗੀ। ਉਹਨਾਂ ਦੀ ਜਿਹੜੀ ਪਛਾਣ ਹੈਗੀ ਉਹ ਮਨੋਜ ਕੁਮਾਰ ਤੇ ਆਪਣਾ ਆਕਾਸ਼ ਦੇ ਰੂਪ 'ਚ ਕੀਤੀ ਗਈ। ਤੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਹਸਪੀਟਲ ਇਮੀਡੀਏਟਲੀ ਭਰਤੀ ਕਰਾਇਆ ਗਿਆ। ਭਰਤੀ ਕਰਾਉਣ ਤੋਂ ਬਾਅਦ ਜਿਹੜਾ ਹੈਗਾ ਉਹ ਇਹਨਾਂ ਦੇ ਨਿਸ਼ਾਨਦੇਹੀ ਤੇ ਅਗਲੇ ਬੰਦੇ ਮੋਹਨ ਕੁਮਾਰ ਜਿਹੜਾ ਹੈਗਾ, ਨਾਮ ਹੈਗਾ ਉਹਦਾ ਮੋਹਨ ਕੁਮਾਰ ਤੇ ਆਕਾਸ਼, ਸੌਰੀ ਮੈਂ ਮਨੋਜ ਕਹਤਾ ਸੀ। ਤੇ ਤੇ ਉਹਨਾਂ ਦੀ ਪਛਾਣ ਤੇ ਜਿਹੜਾ ਹੈਗਾ ਦੋ ਹੋਰ ਦੋਸ਼ੀ ਫੜੇ ਗਏ, ਜਿਹਦੇ ਵਿੱਚ ਇੱਕ ਦਾ ਨਾਮ ਸੈਮ ਖਾਨ ਹੈਗਾ ਤੇ ਦੂਜੇ ਦਾ ਨਾਮ ਉਮੇਸ਼ ਹੈਗਾ।
ਟੋਟਲ ਕਿੰਨੇ ਜਣਿਆਂ ਦਾ ਗਰੁੱਪ ਹੈ?
ਤੇ ਆ ਸੈਮ ਖਾਨ ਇੱਕ ਤਿੰਨ ਕੇਸਾਂ 'ਚ PO ਹੈਗਾ ਜਲੰਧਰ ਕਮਿਸ਼ਨਰੇਟ ਦਾ, ਜਿਹਨੂੰ ਫੜਿਆ ਗਿਆ, ਤੇ ਉਮੇਸ਼ ਇੱਕ ਹੈਗਾ ਜਿਹਨੇ ਦੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹਨਾਂ ਨਾਲ ਮਿਲ ਕੇ, ਜਿਹਦੇ ਵਿੱਚ ਇੱਕ ਨਕੋਦਰ ਦਾ ਕੇਸ ਹੈਗਾ ਤੇ ਇਹ ਕੇਸ ਹੈਗਾ ਆਪਣਾ ਪੁਲਿਸ ਸਟੇਸ਼ਨ ਮਕਸੂਦਾਂ ਦਾ, ਜਿੱਥੇ ਇਹਨਾਂ ਨੇ ਇੱਕ ਗੈਸ ਸਟੇਸ਼ਨ ਤੇ, ਗੈਸ ਏਜੰਸੀ ਤੇ ਲੂਟ ਕੀਤੀ ਤੇ ਇੱਕ ਪੈਟਰੋਲ ਪੰਪ ਤੇ ਇਹਨਾਂ ਨੇ ਖੋਹ ਕੀਤੀ ਹੈਗੀ। ਆਹ ਦੋਨੋਂ ਬੰਦੇ ਵੀ ਇਸ ਜਿਹੜੀ ਵਾਰਦਾਤ ਹੋਈ ਹੈਗੀ, ਜਿਹੜੀ ਹੁਸ਼ਿਆਰਪੁਰ ਚ ਵਾਰਦਾਤ ਹੋਈ, ਇਹਨਾਂ ਵਾਰਦਾਤਾਂ ਤੋਂ ਪਹਿਲਾਂ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਥੇ ਰੈਕੀ ਕਰਨ ਵਾਸਤੇ ਆਏ ਸੀਗੇ। ਇਹਨਾਂ ਨੇ ਐਗਜ਼ਿਟ ਰੂਟਸ ਵਗੈਰਾ ਜਿਹੜੇ ਹੈਗੇ ਉਹ ਆਇਡੈਂਟੀਫਾਈ ਕੀਤੇ ਸੀਗੇ, ਪੈਟਰੋਲ ਪੰਪਸ ਆਇਡੈਂਟੀਫਾਈ ਕੀਤੇ ਸੀਗੇ ਤੇ ਉਸ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਦਾ ਇੱਕ ਹੋਰ ਸਾਥੀ ਹੈਗਾ ਜਿਹੜਾ ਹਾਲੇ ਐਬਸਕੌਂਡਿੰਗ ਹੈਗਾ, ਜਿਹਦਾ ਜ਼ਿਆਦਾ ਡਿਟੇਲਸ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਆਪਰੇਸ਼ਨਲ ਰੀਜ਼ਨਸ ਕਰਕੇ, ਤੇ ਉਹਨੂੰ ਵੀ ਜਲਦ ਫੜ ਲਿਆ ਜਾਏਗਾ। ਟੋਟਲ ਜਿਹੜੇ ਹੈਗੇ ਪੰਜ ਬੰਦਿਆਂ ਦਾ ਗਿਰੋਹ ਟੋਟਲ ਹੈਗਾ।
ਕਿੰਨੇ ਰਾਉਂਡ ਫਾਇਰ ਹੋਏ ਸੀ ਕੱਲ ਜਦੋਂ ਮੁਕਾਬਲਾ ਹੋਇਆ?
ਉਹ ਡਿਟੇਲਸ ਵਗੈਰਾ ਸਾਰੀ ਜਿਹੜੀ ਹੈਗੀ, ਉਹਨਾਂ ਵੱਲੋਂ ਕਿੰਨੇ ਰਾਉਂਡ ਫਾਇਰ ਕੀਤੇ ਗਏ, ਸਾਡੇ ਵੱਲੋਂ ਕਿੰਨੇ ਰਾਉਂਡ ਫਾਇਰ ਗਏ, ਉਹ ਵੱਖਰੇ ਤੌਰ ਤੇ ਤੁਹਾਨੂੰ ਦੇ ਦਾਂਗੇ।
ਕੁਝ ਇਸ ਤਰ੍ਹਾਂ ਦਾ ਵੀ ਹੈ।
ਸਰ, ਜਿਹੜੇ ਇਹ ਤੁਸੀਂ ਚਾਰ ਬੰਦੇ ਫੜੇ ਆ, ਇਹਨਾਂ ਦੀ ਕੁਝ ਪਤਾ ਲੱਗਾ ਸਰ, ਇਹ ਜਿਹੜੇ ਲਗਾਤਾਰ ਇਹ ਸਨੈਚਿੰਗ ਜਾਂ ਪੈਟਰੋਲ ਪੰਪ ਤੇ ਲੁੱਟ ਕਰਦੇ ਸੀ, ਇਹਦਾ ਰੀਜ਼ਨ ਕੀ ਸਾਹਮਣੇ, ਕੋਈ ਨਸ਼ਾ ਜਾਂ?
ਦੇਖੋ, ਓਬਵੀਅਸਲੀ ਹੁਣ ਕ੍ਰਿਮੀਨਲ ਬੰਦਾ ਜਿਹੜਾ ਜਿੱਥੇ ਪਹਿਲਾਂ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ FIR ਤੁਸੀਂ ਦੇਖੋਗੇ ਇਹਨਾਂ ਦੇ, ਅਸੀਂ ਤੁਹਾਨੂੰ ਰਿਕਾਰਡ ਦਿੱਤਾ ਹੈਗਾ, ਉਹਦੇ ਵਿੱਚ ਸਨੈਚਿੰਗ ਦੇ FIRs ਜ਼ਿਆਦਾ ਹੈਗੇ ਤੇ ਨਾਲ NDPS ਦੇ FIR ਹੈਗੇ। ਤੇ ਇਹਨਾਂ ਦੇ ਐਡਿਕਟ, ਮਤਲਬ ਡਰੱਗ ਐਡਿਕਟ ਹੋਣ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ। ਬਾਕੀ ਅਸੀਂ ਇਹਨਾਂ ਦਾ ਮੈਡੀਕਲ ਮੁਆਇਨਾ ਕਰਾਵਾਂਗੇ ਤਾਂ ਬਾਕੀ ਚੀਜ਼ ਸਾਹਮਣੇ ਆਏਗੀ। ਤੇ ਦੂਸਰੀ ਚੀਜ਼ ਜਿਹੜਾ ਹੈਗਾ, ਡੈਫੀਨਿਟਲੀ ਕ੍ਰਾਈਮ ਕੋਈ ਵੀ ਕਰਦਾ ਹੈਗਾ ਤੇ ਉਹਦੇ ਚ ਈਜੀ ਮਨੀ ਇੱਕ ਪੁਆਇੰਟ ਹੁੰਦਾ ਹੈਗਾ, ਦੂਸਰਾ ਕ੍ਰਿਮੀਨਲ ਉਹਦਾ ਮਾਈਂਡਸੈਟ ਹੋ ਜਾਂਦਾ ਹੈ।
ਸਰ, ਜੇ ਤੁਹਾਡੇ ਪੀਰੀਅਡ ਦੀ ਗੱਲ ਕਰੀਏ ਤਾਂ ਸ਼ਾਇਦ ਜਦੋਂ ਤੋਂ ਤੁਸੀਂ ਆਏ, ਕਾਫੀ ਅਸਲੇ ਦੀ ਰਿਕਵਰੀ ਹੁੰਦੀ ਪਈ ਸਰ, ਪਰ ਫਸਟ ਡੇ ਤੋਂ ਸਰ ਇੱਕ ਕੁਐਸਚਨ ਹੁੰਦਾ ਹੈ ਵੀ ਅਸਲਾ ਇੱਥੋਂ ਸਪਲਾਈ ਇੰਨਾ ਜ਼ਿਆਦਾ ਕਿੱਥੋਂ ਹੋ ਰਿਹਾ ਸਰ? ਅੱਜ ਤੱਕ ਉਹ ਸਰ ਕਦੀ ਚੇਨ ਨਹੀਂ ਬਾਹਰ ਆਈ ਵੀ ਇੰਨਾ ਅਸਲਾ Main supplier.
Main supplier.
ਨਹੀਂ, ਦੇਖੋ, ਤੁਸੀਂ ਜਦੋਂ ਦੇਖੋਗੇ ਸਾਰੇ ਜਿਹੜੇ ਕੇਸਿਸ ਹੈਗੇ ਜਿਹਨਾਂ 'ਚ ਇਲੀਗਲ ਵੈਪਨ ਰਿਕਵਰ ਕੀਤੇ ਗਏ ਹਨ, ਬੜੀ ਬੜੀ ਇਲੀਗਲ ਵੈਪਨਸ ਦੀ ਜਿਹੜੀ ਹੈਗੀ ਖੇਪ ਜਿਹੜੀ ਪੂਰੇ ਸਟੇਟ 'ਚ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਫੜੀ ਜਾਂਦੀ ਹੈਗੀ, ਤੇ ਉਹਦੇ 'ਚ ਬੈਕਵਰਡ ਲਿੰਕੇਜ ਜਿਹੜਾ ਹੈਗਾ, ਸਾਡਾ ਐਫਰਟ ਰਹਿੰਦਾ ਹੈਗਾ ਕਿ ਹਰ ਲੈਵਲ ਤੇ ਬੈਕਵਰਡ ਲਿੰਕੇਜ ਆਇਡੈਂਟੀਫਾਈ ਕਰਕੇ ਉਹਨੂੰ ਵੀ ਇਨਵੈਸਟੀਗੇਸ਼ਨ 'ਚ ਲਿਆ ਜਾਏ, ਨੋਮੀਨੇਟ ਕੀਤਾ ਜਾਏ। ਇਹਦੇ 'ਚ ਵੀ ਜਿਹੜੇ ਵੈਪਨ ਰਿਕਵਰ ਕੀਤੇ ਹੈਗੇ, ਅਸੀਂ ਅੱਗੇ ਫਰਦਰ ਬੈਕਵਰਡ ਇਹਨੂੰ ਟਰੇਸ ਕਰਕੇ ਜਿਹੜੇ ਜਿਹੜੇ ਲੋਕਾਂ ਤੋਂ ਲੈ ਕੇ ਆਏ ਹੈਗੇ, ਉਹਨਾਂ ਨੂੰ ਨਾਮਜ਼ਦ ਕਰਾਂਗੇ। ਤੁਹਾਨੂੰ ਡਿਟੇਲ ਡੈਫੀਨਿਟਲੀ ਅਸੀਂ ਸ਼ੇਅਰ ਕਰਾਂਗੇ।
ਟੋਟਲ ਅਸਲਾ ਕਿੰਨਾ ਬਰਾਮਦ ਹੋਇਆ?
ਹਾਲੇ ਤੱਕ ਜਿਹੜਾ ਹੈਗਾ ਦੋ ਵੈਪਨ ਅਸੀਂ ਬਰਾਮਦ ਕੀਤੇ ਹੈਗੇ, ਜਿਹਦੇ ਵਿੱਚ ਇੱਕ 32 ਬੋਰ ਦਾ ਪਿਸਟਲ ਤੇ ਇੱਕ 315 ਬੋਰ ਦਾ ਪਿਸਟਲ ਹੈਗਾ, ਜਿਹੜੇ ਦੋਨੋਂ ਨਜਾਇਜ਼ ਵੈਪਨ ਹੈਗੇ।
ਸਰ, ਜਿੱਥੇ ਇੱਕ ਲੁੱਟ ਕਰਦੇ ਸੀਗੇ ਇੱਕ, ਉੱਥੇ ਕੋਈ ਇਨਵੈਸਟੀਗੇਸ਼ਨ ਆਇਆ ਸਾਹਮਣੇ, ਕੋਈ ਉੱਥੇ ਪੈਟਰੋਲ ਪੰਪ ਦਾ ਕੋਈ ਕਰਮੀ ਇਹਨਾਂ ਦੇ ਨਾਲ ਰੈਕੀ ਚ ਮਦਦ ਕਰ ਰਿਹਾ ਜਾਂ ਕੋਈ ਸ਼ੱਕ ਪ੍ਰਗਟਾਇਆ ਗਿਆ ਸੀ ਸ਼ਾਇਦ।
ਨਹੀਂ, ਐਜ ਆਫ ਨਾਓ ਹਾਲੇ ਤੱਕ ਕੋਈ ਹਾਲੇ ਤੱਕ ਜਿਹੜਾ ਹੈਗਾ ਇਸ ਤਰੀਕੇ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ। Maybe in due course of investigation ਜਦੋਂ ਇਹਨਾਂ ਤੋਂ ਪੁੱਛਤਾਛ ਹੋਰ ਡਿਟੇਲ 'ਚ ਹੋਏਗੀ, ਕਿਉਂਕਿ ਤੁਹਾਨੂੰ ਪਤਾ ਅੰਡਰ ਟ੍ਰੀਟਮੈਂਟ ਹੈਗੇ ਤੇ ਬਹੁਤ ਜ਼ਿਆਦਾ ਟਾਈਮ ਨਹੀਂ ਮਿਲ ਸਕਿਆ ਹਾਲੇ ਤੱਕ ਇਹਨਾਂ ਤੋਂ ਪੁੱਛਤਾਛ ਕਰਨ ਦਾ।
ਚਾਰੇ ਕਿੱਥੋਂ ਬਿਲੋਂਗ ਕਰਦੇ?
ਹਾਂਜੀ?
ਚਾਰੇ ਕਿੱਥੋਂ ਬਿਲੋਂਗ?
ਚਾਰੋਂ ਜਿਹੜੇ ਬੰਦੇ ਫੜੇ ਹੈਗੇ, ਸਾਰੇ ਹੀ ਬੰਦੇ ਜਲੰਧਰ ਤੋਂ ਬਿਲੋਂਗ ਕਰਦੇ ਹੈਗੇ ਤੇ ਇਹਨਾਂ ਦਾ ਜਿਹੜਾ ਸਾਥੀ ਹੈਗਾ ਉਹ ਵੀ ਉਧਰ ਦਾ ਹੀ ਹੈਗਾ। ਸਾਰਿਆਂ ਨੂੰ ਫੜ ਕੇ ਇੱਕ ਬੰਦਾ ਜਿਹੜਾ ਰਹਿ ਗਿਆ ਉਹਨੂੰ ਵੀ ਫੜਾਂਗੇ ਤੇ ਫੜ ਕੇ ਇਹਦਾ ਪੂਰਾ ਖੁਲਾਸਾ ਕਰਾਂਗੇ।
ਸਰ, ਇਹਨਾਂ ਫਾਇਰਿੰਗ ਵੀ ਕੀਤੀ ਸੀ ਦਸੂਹੇ ਜਦੋਂ ਇਹਨਾਂ ਨੇ ਉਦੋਂ ਸੇਮ ਡੇ ਹੁਸ਼ਿਆਰਪੁਰ ਤੋਂ ਬਾਅਦ ਦਸੂਹੇ ਕੀਤੀ ਸੀ, ਉੱਥੇ ਕੋਈ ਇੱਕ ਅੱਧੀ ਫਾਇਰਿੰਗ ਸ਼ਾਇਦ।
ਮੇਰੇ ਖਿਆਲ ਜਿਹੜਾ ਹੈਗਾ ਇਹਨਾਂ ਨੇ ਰਿਪੋਰਟ ਕੀਤਾ ਹੈਗਾ, ਜਿਹੜਾ ਉਹਨਾਂ ਨੇ ਕੀਤਾ ਕਿ ਇੱਕ ਫਾਇਰ ਉਹਨਾਂ ਨੇ ਉੱਥੇ ਕੀਤਾ, ਬਟ ਹਾਲੇ ਤੱਕ ਸਾਨੂੰ ਉੱਥੇ ਕੋਈ ਖੋਲ ਜਾਂ ਉਸ ਤਰੀਕੇ ਦੀ ਚੀਜ਼ ਬਰਾਮਦ ਨਹੀਂ ਹੋਈ ਹੈਗੀ ਤੇ ਉਹਨੂੰ ਕੋਰੋਬਰੇਟ ਅਸੀਂ ਕਰਾਂਗੇ during the course of investigation.
Thank you.